ਏਡੇ ਏਡੇ ਐਲਾਨ ਕਰਨੇ ਕੋਈ ਸੌਖੀ ਗੱਲ ਨਹੀਂ ਹੁੰਦੀ। ਬੜੇ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਮੰਗਾਂ, ਕਿਸਾਨਾਂ ਦੀਆਂ ਫਸਲਾਂ ਜਿੰਸ ਦਾ ਭਾਅ ਲੈਣ ਲਈ ਲੰਮੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਲੜਾਈ ਲੜਦੇ ਆ ਰਹੇ ਆ। ਠੀਕ ਹੈ, ਪੁਰਾਣੇ ਸਮੇਂ ਦੇ ਵਿੱਚ ਕੁਝ ਸੋਸ਼ਲ ਮੀਡੀਆ ਨਾ ਹੋਣ ਕਰਕੇ ਸਾਡਾ ਕਿਸਾਨ ਇਸ ਗੱਲ ਤੋਂ ਅਣਜਾਣ ਰਿਹਾ ਕਿ ਸਾਡੀ ਲੜਾਈ ਕੀ ਹੈ, ਜਥੇਬੰਦੀਆਂ ਲੜਾਈ ਕੀ ਲੜ ਰਹੀਆਂ। ਤਾਂ ਦੋਸਤੋ, ਮੈਂ ਗੱਲ ਕਰਾਂ ਸ਼ੁਰੂ, ਸਾਡੀ ਲੜਾਈ ਕੀ ਆ? ਸਾਡੀ ਲੜਾਈ ਆ ਕਿ ਸਾਡੇ ਕਿਸਾਨ ਨੂੰ ਉਹਦੀ ਫਸਲ ਦਾ ਮੁੱਲ ਲਾਗਤ ਖਰਚੇ ਨਾਲੋਂ ਉਹਨੂੰ ਜਿਉਂਦਾ ਰੱਖਣ ਲਈ ਕੁਝ ਮੁੱਲ ਮਿਲਣਾ ਚਾਹੀਦਾ, ਜਿਹਨੂੰ ਅਸੀਂ MSP guarantee ਕਾਨੂੰਨ ਕਹਿੰਦੇ ਆ। ਤਾਂ ਜਿਸ ਵਕਤ ਦੇਸ਼ ਭੁੱਖਾ ਮਰ ਰਿਹਾ ਸੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੂਸਰੇ ਦੇਸ਼ਾਂ ਦੇ ਵਿੱਚੋਂ ਅਨਾਜ ਮੰਗਣ ਜਾਂਦਾ ਸੀ, ਤਾਂ ਦੋਸਤੋ, ਉਹਨਾਂ ਦੇਸ਼ਾਂ ਦੇ ਵਿੱਚੋਂ ਅਨਾਜ ਜਿਹੜਾ ਰਿਜੈਕਟ ਕੀਤੀ ਹੋਈ ਕਣਕ ਤੇ ਅਨਾਜ ਆ, ਉਹਨਾਂ ਦੇਸ਼ਾਂ ਵੱਲੋਂ ਸਾਡੇ ਦੇਸ਼ ਨੂੰ ਖਾਣ ਲਈ ਮਜਬੂਰ ਹੋਣਾ ਪੈ ਰਿਹਾ ਸੀ। ਉਸ ਵਕਤ ਦੇਸ਼ ਆਜ਼ਾਦ ਹੋਇਆ ਸੀ, ਭੁੱਖਾ ਮਰ ਰਿਹਾ ਸੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਕਿਸਾਨਾਂ ਨੂੰ ਹਰੀ ਕ੍ਰਾਂਤੀ ਦਾ ਨਾਅਰਾ ਮਾਰ ਕੇ ਸਾਡੇ ਇੱਥੇ ਕਰੰਸੀ ਤੇ ਕਿਸਾਨ ਦੀਆਂ ਬਲਦਾਂ ਦੀਆਂ ਫੋਟੋਆਂ ਛਪਵਾ ਕੇ ਆਪਣੇ ਪ੍ਰਚਾਰ ਰਾਹੀਂ ਜੈ ਕਿਸਾਨ ਜੈ ਜਵਾਨ ਦਾ ਨਾਅਰਾ ਮਾਰ ਕੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਦੋਂ ਸਰਕਾਰ ਨੇ ਹਲੂਣਾ ਮਾਰਿਆ, ਤਾਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਨੰਗੇ ਪਿੰਡੇ, ਜੇਠ ਹਾੜ ਦੀਆਂ ਧੁੱਪਾਂ, ਪੋਹ ਮਾਘ ਦੀ ਠੰਡ ਦੇ ਵਿੱਚ ਆ ਪੰਜਾਬ ਦੀ ਜ਼ਮੀਨ ਨੂੰ ਆਬਾਦ ਕਰਕੇ ਕੇਂਦਰੀ ਪੂਲ ਦੇ ਵਿੱਚ 41% ਅਨਾਜ ਇਕੱਲੇ ਪੰਜਾਬ ਨੇ ਪੈਦਾ ਕੀਤਾ। ਫਿਰ ਜਦੋਂ ਦੇਸ਼ ਆਪਦੇ ਪੈਰਾਂ ਸਿਰ ਹੋਇਆ, ਹੌਲੀ ਹੌਲੀ ਹਮੇਸ਼ਾ ਹੀ ਮੌਜੂਦਾ ਸਰਕਾਰਾਂ ਨੇ ਇਹਨਾਂ ਜ਼ਮੀਨਾਂ ਨੂੰ ਹਥਿਆਉਣਾ ਸ਼ੁਰੂ ਕੀਤਾ। ਤਾਂ ਦੋਸਤੋ, 1986 ਦੇ ਵਿੱਚ ਇਹ ਲੜਾਈ ਨੂੰ ਸਮਝ ਲਓ, ਗੱਲਾਂ ਬਹੁਤ ਹੋ ਜਾਂਦੀਆਂ, ਲੜਾਈ ਨੂੰ ਸਮਝੋ, ਲੜਾਈ ਸਾਡੀ ਫਿਰਦੀ ਕਿੱਥੇ ਆ, ਕਿਉਂ ਲੜ ਰਹੇ ਆ, ਕਿਉਂ ਡੱਲੇਵਾਲ ਸਾਹਿਬ ਮਰਨ ਵਰਤ ਦਾ ਐਲਾਨ ਕਿਉਂ ਕੀਤਾ, ਲੜਾਈ ਨੂੰ ਸਮਝੋ ਦੋਸਤੋ। 1986 ਦੇ ਵਿੱਚ WTO ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਦਾ ਇੱਕ ਖਰੜਾ ਆਇਆ ਭਾਰਤ ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ? ਕਹਿੰਦੇ ਜੀ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ MSP ਦੇਣੀ ਬੰਦ ਕਰੇ। ਪਹਿਲੀ ਲਾਈਨ ਉਹਨਾਂ ਨੇ ਲਿਖੀ, MSP ਦੇਣੀ ਬੰਦ ਕਰੇ। ਦੂਸਰੀ ਲਾਈਨ ਕਹਿੰਦੇ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ ਬੰਦ ਕਰੇ। ਤੀਸਰੀ ਲਾਈਨ ਦੋਸਤੋ ਇੱਕ ਹੋਰ ਲਿਖੀ ਕਿ ਭਾਰਤ ਦੇਸ਼ ਦੀ ਜਨਤਾ ਜਿੰਨਾ ਅਨਾਜ ਖਾਂਦੀ ਆ, ਉਹਦਾ 8.5% ਅਨਾਜ ਆ ਜਿਹੜਾ ਉਹ ਭਾਰਤ ਨੂੰ ਵਿਦੇਸ਼ ਦੇ ਕੰਪਨੀਆਂ ਕੋਲੋਂ ਖਰੀਦਣਾ ਲਾਜ਼ਮੀ ਹੋਊਗਾ ਔਰ ਹਰ ਸਾਲ ਅੱਧਾ ਪਰਸੈਂਟ ਵਾਧਾ ਹੁੰਦਾ ਜਾਊਗਾ। ਤਾਂ ਦੋਸਤੋ, ਚੌਥੀ ਲਾਈਨ ਲਿਖੀ ਕਿ ਭਾਰਤ ਦੇਸ਼ ਦੀ ਛੋਟੀ ਖੇਤੀ ਨੂੰ ਖਤਮ ਕਰਕੇ ਇੱਥੇ 10-10 ਹਜ਼ਾਰ ਏਕੜ ਦੇ ਫਾਰਮ ਬਣਾਏ ਜਾਣ।
ਪੰਜਵੀਂ ਲਾਈਨ ਲਿਖੀ ਕਿ ਭਾਰਤ ਦੇਸ਼ ਦੀ ਜਿਹੜਾ WTO ਦੀ ਜਿਹੜੀ ਵੀ ਲਾਈਨ ਭਾਰਤ ਦੇ ਸੰਵਿਧਾਨ ਦੇ ਉਲਟ ਜਾਂਦੀ ਆ, ਭਾਰਤ ਨੂੰ ਆਪਦਾ ਸੰਵਿਧਾਨ ਬਦਲਣਾ ਪਊਗਾ, WTO ਦੀ ਨੀਤੀ ਨਹੀਂ ਬਦਲੀ ਜਾਊਗੀ। ਤਾਂ ਦੋਸਤੋ, ਦੇਖੋ ਹੁਣ ਪਿਛਲੇ ਧਿਆਨ ਮਾਰੋ, ਪਿਛਲੇ ਸਮੇਂ ਦੇ ਵਿੱਚ ਜਿਹੜੀ ਪਹਿਲੀ ਲਾਈਨ ਉਹਨਾਂ ਨੇ ਲਿਖੀ ਕਿ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ MSP ਦੇਣੀ ਬੰਦ ਕਰੇ। 1995 ਦੇ ਵਿੱਚ WTO ਬਣ ਜਾਂਦਾ, ਭਾਰਤ ਦੀ ਉਹਦੇ ਵਿੱਚ ਸਾਂਝ ਬਣ ਜਾਂਦੀ ਆ। ਤਾਂ 95 ਤੋਂ ਬਾਅਦ ਜਿਹੜੀ ਉਹ ਪਹਿਲੀ ਲਾਈਨ ਲਿਖੀ ਕਿ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ MSP ਦੇਣੀ ਬੰਦ ਕਰੇ, ਤਾਂ ਦੋਸਤੋ, ਸਾਡੇ ਆ ਇਲਾਕੇ ਦੇ ਵਿੱਚ ਇੱਥੇ ਸੂਰਜਮੁਖੀ, ਇੱਥੇ ਦਾਲਾਂ, ਇੱਥੇ ਗਵਾਰਾ, ਇੱਥੇ ਕਮਾਦ, ਨਰਮਾ, ਬਹੁਤ ਸਾਰੀਆਂ 23 ਦੀਆਂ 23 ਫਸਲਾਂ ਸਾਡੇ ਪੰਜਾਬ ਦਾ ਕਿਸਾਨ ਪੈਦਾ ਕਰਦਾ ਸੀ। ਤਾਂ ਦੋਸਤੋ, ਜਦੋਂ ਸਾਨੂੰ ਫਿਰ MSP ਉਹ ਪਹਿਲੀ ਲਾਈਨ ਤੇ ਸਰਕਾਰਾਂ ਨੇ ਅਮਲ ਕਰਨਾ ਸ਼ੁਰੂ ਕੀਤਾ, ਤਾਂ ਸਾਨੂੰ ਸਮੇਂ ਮੁਤਾਬਕ ਸਾਨੂੰ ਉਹਨਾਂ ਫਸਲਾਂ ਤੇ ਭਾਅ ਦੇਣਾ ਬੰਦ ਕੀਤਾ। ਬਾਈ ਪਿੱਛੇ ਆ। ਤਾਂ ਦੋਸਤੋ, ਉਸ ਪਹਿਲੀ ਲਾਈਨ ਤੇ ਅਮਲ ਕਰਦਿਆਂ ਸਾਡੇ ਇੱਥੇ ਬਜ਼ੁਰਗ ਸੂਰਜਮੁਖੀ ਬੀਜਦੇ ਸੀ, ਸਾਡੇ ਇੱਥੇ ਗਵਾਰਾ ਬੀਜਦੇ ਸੀ, ਸਾਡੇ ਦਾਲਾਂ ਬੀਜਦੇ ਸੀ, ਸਾਡੀਆਂ ਬਹੁਤ ਸਾਰੀਆਂ ਫਸਲਾਂ ਇੱਥੇ ਕਮਾਦ ਬੀਜਦੇ ਸੀ। ਉਹ MSP guarantee ਕਾਨੂੰਨ ਕਹਿੰਦੇ ਨਾ ਦਿਓ, ਉਹਦੇ ਮੁਤਾਬਕ ਸਾਡੇ ਕਿਸਾਨ ਨੂੰ ਫਸਲ ਦਾ ਮੁੱਲ ਜਿਹੜਾ ਦੇਣਾ ਘੱਟ ਕੀਤਾ ਸਰਕਾਰ ਨੇ। ਤਾਂ ਲਾਗਤ ਖਰਚਾ ਜਦੋਂ ਵੱਧਦਾ ਗਿਆ, MSP guarantee ਕਾਨੂੰਨ ਮੁਤਾਬਕ ਸਾਨੂੰ ਉਸ ਫਸਲ ਦਾ ਭਾਅ ਨਹੀਂ ਮਿਲਿਆ, ਤਾਂ ਸਰਕਾਰ ਨੇ ਕਿਸਾਨ ਨੂੰ ਨਰਮਾ, ਝੋਨਾ ਤੇ ਕਣਕ ਤੇ ਲੈ ਕੇ ਆਂਦਾ ਦੋਸਤੋ। ਤਾਂ ਹੌਲੀ ਹੌਲੀ ਤੁਹਾਡੀ ਨਰਮੇ ਦੀ ਖੇਤੀ ਨੂੰ ਖੋਹਣ ਲਈ ਇੱਥੇ BT cotton ਵੀ ਬਾਜ਼ਾਰ ਦੇ ਵਿੱਚ ਲਿਆਂਦਾ ਗਿਆ। ਸਾਡੇ ਜਿਹੜੇ ਬਜ਼ੁਰਗ ਘਰਾਂ ਦੇ ਭੜੋਲਿਆਂ ਚੋਂ ਕੱਢ ਕੇ ਨਰਮੇ ਦੇ ਬੀਜ ਨੂੰ ਦੋਸਤੋ ਸਵਾਹ ਨਾਲ ਮਲ ਕੇ ਕੋਰ ਵਿੱਚ ਦੀ ਲੰਘਾ ਕੇ ਬੀਜ ਲੈਂਦੇ ਸੀ, ਉਸ ਨਰਮੇ ਦੀ ਖੇਤੀ ਨੂੰ ਖਤਮ ਕਰਨ ਵਾਸਤੇ BT cotton ਲਿਆਂਦਾ ਗਿਆ। ਤਾਂ ਦੋਸਤੋ, ਉਸੇ MSP guarantee ਕਾਨੂੰਨ ਨਾ ਦਿਓ ਕਹਿੰਦੇ, ਭਾਰਤ ਦੇਸ਼ ਦੀ ਸਰਕਾਰ MSP guarantee ਕਾਨੂੰਨ ਤੋਂ ਹੱਥ ਪਿੱਛੇ ਖਿੱਚੇ। ਤਾਂ ਦੋਸਤੋ, ਹੁਣੇ ਹੁਣੇ ਦੇ ਹਾਲਾਤ ਆ ਸਾਡੇ ਝੋਨੇ ਦੇ ਦੇਖੇ ਆ ਨਾ ਅਸੀਂ। ਆ ਝੋਨਾ ਜਿਹੜੀ ਸਰਕਾਰ ਕਹਿੰਦੀ ਅਸੀਂ MSP ਦਿੰਨੇ ਆ, ਦੋਸਤੋ, ਤੁਹਾਡੇ ਝੋਨੇ ਤੇ 15-15 ਕਿਲੋ ਕਾਟ ਲੱਗੀ। ਇੱਥੇ ਸ਼ੈਲਰਾਂ ਵਾਲਿਆਂ ਨਾਲ ਰਲ ਕੇ ਲੁੱਟ ਕਰਵਾਈ। ਕਿਸਾਨ ਦਾ ਝੋਨਾ 23 ਰੁਪਏ ਕਿਲੋ ਵਿਕਣਾ ਸੀ, 2-2 ਹਜ਼ਾਰ, 19-1900 ਨੂੰ ਵਿਕਿਆ, ਕਿਉਂਕਿ ਦੋਸਤੋ, ਸਰਕਾਰ ਉਸੇ MSP guarantee ਕਾਨੂੰਨ ਦੀ ਖਰੀਦ ਤੋਂ ਹੱਥ ਪਿੱਛੇ ਖਿੱਚਣ ਜਾ ਰਹੀ ਹੈ ਤੇ ਖਿੱਚ ਰਹੀ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖੋ ਤੁਸੀਂ, ਆਹੀ ਹਾਲਾਤ ਤੁਹਾਡੇ ਕਣਕ ਦੇ ਹੋਣੇ ਆ। ਤਾਂ ਦੋਸਤੋ, ਇਸੇ ਤਰ੍ਹਾਂ ਉਹ ਕਹਿੰਦੇ MSP ਦੇਣੀ ਬੰਦ ਕਰੋ ਔਰ ਬੰਦ ਕਰ ਰਹੇ ਆ। ਦੂਸਰੀ ਲਾਈਨ ਲਿਖੀ ਕਿ ਭਾਰਤ ਦੇਸ਼ ਦੀ ਸਰਕਾਰ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ ਬੰਦ ਕਰੇ। ਤਾਂ ਅੱਜ ਦੋਸਤੋ ਹਾਲਾਤ ਕੀ ਆ?
ਜਿਹੜੀ ਚੀਜ਼ਾਂ ਤੇ ਸਾਨੂੰ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਦੇਸ਼ ਭੁੱਖਾ ਮਰਦਾ ਸੀ, ਹਰੀ ਕ੍ਰਾਂਤੀ ਦਾ ਨਾਅਰਾ ਮਾਰਿਆ ਕਿਸਾਨ ਨੇ, ਦੇਸ਼ ਦਾ ਢਿੱਡ ਭਰਿਆ, ਤੇ ਜਿਹੜੀ ਸਾਨੂੰ MSP ਮਿਲਦੀ ਸੀ, ਉਹਨੂੰ ਸਰਕਾਰ ਲਗਾਤਾਰ ਖਤਮ ਕਰਨ ਤੇ ਤੁਲੀ ਹੋਈ ਆ। ਅੱਜ ਕੱਲੀ ਯੂਰੀਆ, DAP ਤੇ ਸਬਸਿਡੀ ਰਹਿ ਗਈ ਆ। ਤੁਸੀਂ ਜਾਂਦੇ ਹੋ ਨਾ ਬਾਜ਼ਾਰ ਦੇ ਵਿੱਚ, ਨੈਨੋ ਯੂਰੀਆ ਲੈ ਲਓ ਜੀ, ਨੈਨੋ DAP ਲੈ ਲਓ। ਦੋਸਤੋ, ਯੂਰੀਆ ਤੇ 940 ਰੁਪਏ ਸਬਸਿਡੀ ਦਿੰਦੀ ਆ ਸਰਕਾਰ, ਉਹ ਸਬਸਿਡੀ ਖਤਮ ਕਰਨ ਜਾ ਰਹੀ ਆ। DAP ਤੇ ਸਬਸਿਡੀ ਮਿਲਦੀ ਆ 1700-1800 ਰੁਪਿਆ, ਉਹ ਵੀ ਖਤਮ ਹੋਣ ਜਾ ਰਹੀ ਆ। ਤਾਂ ਦੋਸਤੋ, ਸਬਸਿਡੀਆਂ ਲਾਈਨ ਤੇ ਵੀ ਸਰਕਾਰ ਨੇ ਅਮਲ ਦੇ ਵਿੱਚ ਲਿਆਂਦਾ। ਤਾਂ ਤੀਜੀ ਲਾਈਨ ਕਿ ਭਾਰਤ ਦੇਸ਼ ਦੇ ਵਿੱਚ 8.5% ਜਿਣਸ ਖਰੀਦਣੀ ਲਾਜ਼ਮੀ ਹੋਊ ਬਾਹਰੋਂ, ਤੇ ਹਰ ਸਾਲ ਅੱਧਾ ਪਰਸੈਂਟ, ਮਤਲਬ ਕਿ 23% ਅਨਾਜ ਸਰਕਾਰ ਅੱਜ ਮਜਬੂਰ ਆ ਬਾਹਰੋਂ ਖਰੀਦਣ ਲਈ। ਸੋ ਸਾਡੇ ਵਿੱਚ ਭਰਾਤਰੀ ਜਥੇਬੰਦੀਆਂ ਪਹੁੰਚੀਆਂ, ਤਹਿ ਦਿਲੋਂ ਧੰਨਵਾਦ। ਆਪਾਂ ਨਾਅਰਿਆਂ ਦੇ ਨਾਲ ਇਹਨਾਂ ਦਾ ਸਤਿਕਾਰ ਕਰੀਏ। ਮੋਦੀ ਦੀ ਕੁੰਡੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਕੁੰਡੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਦੁਕਾਨਦਾਰ ਭਾਈਚਾਰਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਮੈਡੀਕਲ ਐਸੋਸੀਏਸ਼ਨ ਪੰਜਾਬ ਰਾਜ ਤੋਂ ਕੁਝ ਸਾਡੇ ਵੀਰ ਇੱਥੇ ਪਹੁੰਚੇ, ਇਹਨਾਂ ਦਾ।